ਕਰਜ਼ੇ ਜਿਹੜੇ ਨੇ ਉਹ ਮਾਫ ਕੀਤੇ ਜਾਣ। ਤਾਂ ਭੈਣਾਂ ਦਾ ਇਕਲੌਤਾ ਭਰਾ ਸੀ ਉਹ, ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਤਾਂ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇਸ ਖਬਰ ਨੇ ਅੰਦੋਲਨ ਦੀ ਤਸਵੀਰ ਇੱਕ ਤਰ੍ਹਾਂ ਦੀ ਬਦਲ ਦਿੱਤੀ ਹੈ, ਕਿਉਂਕਿ ਇੱਕ ਨੌਜਵਾਨ ਦੀ ਮੌਤ ਹੋਣਾ, ਸਿਰ ਤੇ ਗੋਲੀ ਲੱਗੀ ਦੱਸੀ ਜਾ ਰਹੀ ਹੈ। ਅਧਿਕਾਰਿਕ ਬਿਆਨ ਦੀ ਉਡੀਕ ਸੀ, ਉਹ ਬਿਆਨ ਆ ਚੁੱਕਿਆ ਹੈ, ਉਹ ਬਿਆਨ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਤੁਹਾਨੂੰ ਉਸ ਲੜਕੇ ਦੀ ਤਸਵੀਰ ਵੀ ਦਿਖਾਵਾਂਗੇ, ਦੋ ਤਰਫਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲੜਕੇ ਦੀ ਤਸਵੀਰ ਵੀ ਦਿਖਾਵਾਂਗੇ। ਸ਼ੁਭਕਰਨ ਨਾਮ ਇਸ ਦਾ ਦੱਸਿਆ ਜਾ ਰਿਹਾ ਹੈ। ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਖਨੌਰੀ ਬਾਰਡਰ ਦੇ ਉੱਤੇ ਗੋਲੀ ਲੱਗਣ ਕਾਰਨ ਇਸ ਨੌਜਵਾਨ ਦੀ ਮੌਤ ਹੋਈ ਹੈ। ਸਿਰ ਦੇ ਬਿਲਕੁਲ ਬੈਕ ਸਾਈਡ ਤੇ ਗੋਲੀ ਲੱਗੀ ਹੈ, ਜਿਸ ਕਾਰਨ ਉੱਥੋਂ ਦੇ ਹਸਪਤਾਲ ਦੇ ਜਿਹੜੇ ਆਫੀਸ਼ੀਅਲੀ ਸਟੇਟਮੈਂਟ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਤਿੰਨ ਜਣੇ ਪਹੁੰਚੇ ਨੇ, ਦੋ ਜ਼ਖਮੀ ਨੇ, ਉਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਗੰਭੀਰ, ਇੱਕ ਸਾਡੇ ਕੋਲ ਆਲਰੇਡੀ ਜੋ ਮੁੰਡਾ ਆਇਆ ਉਸ ਦੀ ਡੈਥ ਹੋ ਚੁੱਕੀ ਸੀ, ਕਿਉਂਕਿ ਸਿਰ 'ਚ ਸਿੱਧੀ ਗੋਲੀ ਲੱਗੀ ਹੈ, ਜਿਸ ਕਰਕੇ ਉਸ ਦੀ ਮੌਤ ਹੋ ਗਈ ਹੈ। ਤਾਂ ਕਿਸਾਨ ਆਗੂਆਂ ਦੇ ਵੱਲੋਂ ਵਾਰ-ਵਾਰ ਨੌਜਵਾਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਅੱਗੇ ਨਾ ਹੋਵੋ। ਹਾਲਾਂਕਿ ਦਿੱਲੀ ਜਾਣ ਦਾ ਐਲਾਨ ਤਾਂ ਕੀਤਾ ਗਿਆ ਹੈ, ਪਰ ਅੱਗੇ ਸਾਵਧਾਨੀ ਦੇ ਨਾਲ ਜਾਓ, ਕਿਉਂਕਿ ਨੁਕਸਾਨ ਬਹੁਤ ਵੱਡਾ ਹੋ ਸਕਦਾ ਹੈ। ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਵੱਲੋਂ, ਸਰਵਣ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਹੁਣ ਸਾਰਾ ਧਿਆਨ ਉਸ ਨੌਜਵਾਨ ਦੇ ਪਰਿਵਾਰ ਵੱਲ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਅਸੀਂ ਪਹਿਲੇ ਦੇਖਾਂਗੇ ਕਿ ਬਹੁਤ ਵੱਡਾ ਨੁਕਸਾਨ ਹੋਇਆ, ਬਠਿੰਡੇ ਦਾ ਰਹਿਣ ਵਾਲਾ ਇਹ ਨੌਜਵਾਨ ਹੈ। ਤਾਂ ਇਹ ਬਹੁਤ ਵੱਡੀ ਗੱਲ ਹੈ ਕਿ ਬਹੁਤ ਮੰਦਭਾਗੀ ਗੱਲ ਹੈ, ਇਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਬਹੁਤ ਜ਼ਿਆਦਾ ਬਣੇਗਾ। ਤੇ ਤੁਹਾਡੇ ਨਾਲ ਹੋਰ ਜਾਣਕਾਰੀ ਸਾਂਝੀ ਕਰਾਂਗੇ, ਪਰ ਤੁਹਾਨੂੰ ਬਿਆਨ ਸੁਣਾਉਂਦੇ ਚੱਲਦੇ ਹਾਂ, ਜੋ ਅਧਿਕਾਰਤ ਬਿਆਨ ਆਇਆ ਹੈ ਉਹ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਸਰ, ਹੋਰ ਕੀ ਪ੍ਰਬੰਧ ਕਰ ਰਹੇ ਹਾਂ ਆਪਾਂ ਜਿਸ ਤਰ੍ਹਾਂ ਪਾਤੜਾਂ?
ਸਾਡੇ ਕੋਲੇ ਸਾਡੇ ਕੋਲੇ ਨੇ ਜੀ ਜਿੰਨੇ ਮਰਜ਼ੀ ਪੇਸ਼ੈਂਟ ਆ ਜਾਣ, ਮੇਰੇ ਕੋਲੇ ਤਿੰਨ ਸੌ ਤੋਂ ਚਾਰ ਸੌ ਦਾ।
ਜੀ। ਰੇਖੀ ਸਰ, ਕੀ ਜਾਣਕਾਰੀ ਆ ਰਹੀ ਹੁਣ ਤੱਕ ਕਿਸਾਨਾਂ ਬਾਰੇ?
ਹਾਂ, ਖਨੌਰੀ ਤੋਂ ਸਾਡੇ ਕੋਲੇ ਪੇਸ਼ੈਂਟਸ ਆ ਰਹੇ ਆ ਜੀ। ਖਨੌਰੀ ਤੋਂ ਤਿੰਨ ਮਰੀਜ਼ ਹੁਣ ਤੱਕ ਆਏ ਆ, ਜਿਨ੍ਹਾਂ ਵਿੱਚੋਂ ਇੱਕ ਬਰੋਡ ਡੈਡ ਸੀ।
ਜੀ।
ਇੱਕ ਬਰੋਡ ਡੈਡ ਸੀਗਾ, ਉਸ ਨੂੰ ਮੋਰਚਰੀ ਸ਼ਿਫਟ ਕਰਤਾ ਜੀ।
ਜੀ।
ਉਹਦੇ ਸਿਰ ਦੇ ਵਿੱਚ ਸੱਟ ਹੈ, ਲੱਗਦਾ ਬੁਲਟ ਇੰਜਰੀ ਹੈ।
ਜੀ।
ਦੂਸਰੇ ਜਿਹੜੇ ਦੋ ਨੇ ਉਹ ਸਾਡੇ ਕੋਲੇ ਹਜੇ ਸਟੇਬਲ ਨੇ। ਇੱਕ ਦੇ ਪੱਟ ਦੇ ਵਿੱਚ ਸੱਟ ਹੈ, ਦੂਸਰੇ ਦੇ ਵੀ ਸਿਰ 'ਚ ਸੱਟ ਹੈ ਜੀ।
ਜੀ।
ਹਾਂਜੀ, ਉਹ ਸਟੇਬਲ ਨੇ, ਦੋਨੋਂ ਸਟੇਬਲ ਨੇ।
ਸਰ, ਗੋਲੀ ਕਿੱਦਾਂ ਦੀ ਲੱਗਦਾ ਹੈ?
ਇਹ ਨਹੀਂ ਪਤਾ ਲੱਗਦਾ ਜੀ, ਇਹ ਤਾਂ ਆਪ ਪੋਸਟਮਾਰਟਮ 'ਚ ਪਤਾ ਲੱਗਦਾ ਹੁੰਦਾ।
ਸਰ, ਹੈਡ ਇੰਜਰੀ ਨਾਲ ਡੈਥ ਹੋਈ ਦਾ?
ਹਾਂਜੀ ਹਾਂਜੀ, ਸਿਰ ਦੇ ਵਿੱਚ ਲੱਗਿਆ ਹੋਇਆ ਜੀ।
ਸਰ, ਹੋਰ ਕੀ ਪ੍ਰਬੰਧ ਕਰ ਰਹੇ ਹਾਂ ਆਪਾਂ ਜਿਸ ਤਰ੍ਹਾਂ ਪਾਤੜਾਂ?
ਸਾਡੇ ਕੋਲੇ ਸਾਡੇ ਕੋਲੇ ਨੇ ਜੀ ਜਿੰਨੇ ਮਰਜ਼ੀ ਪੇਸ਼ੈਂਟ ਆ ਜਾਣ, ਮੇਰੇ ਕੋਲੇ ਤਿੰਨ ਸੌ ਤੋਂ ਚਾਰ ਸੌ ਦਾ ਪ੍ਰਬੰਧ ਕੀਤਾ ਹੋਇਆ ਜੀ।
ਜੀ। ਜੀ।
ਮੈਡੀਸਨ ਵੀ ਅਵੇਲੇਬਲ ਨੇ, ਡਾਕਟਰ ਚੌਵੀ ਘੰਟੇ ਲਈ ਡਿਊਟੀਆਂ ਲੱਗ ਚੁੱਕੀਆਂ ਨੇ ਜੀ, ਐਂਬੂਲੈਂਸ ਵੀ ਅਵੇਲੇਬਲ, ਸਾਰਾ ਪੈਰਾਫਰਨੇਲੀਆ ਸਾਡਾ ਅਲਰਟ ਹੈ ਜੀ।
ਰੇਖੀ ਸਰ, ਪਾਤੜਾਂ ਸਮਾਣਾ ਤੋਂ ਵੀ ਅਪਡੇਟ ਲੈ ਰਹੇ ਹੋ ਤੁਸੀਂ ਜ਼ਖਮੀਆਂ ਬਾਰੇ?
ਨਹੀਂ ਨਹੀਂ, ਅਸੀਂ ਨਹੀਂ ਲੈਂਦੇ ਜੀ। ਸਾਡੇ ਕੋਲ ਤਾਂ ਜਿਹੜਾ ਆ ਜਾਂਦਾ ਅਸੀਂ ਉਸ ਨੂੰ ਹੀ ਸੰਭਾਲਦੇ ਹਾਂ। ਉਹ ਜਿਹੜਾ ਸਿਵਲ ਸਰਜਨ, ਉਹ ਸਿਵਲ ਸਰਜਨ ਸਾਹਿਬ ਦਾ ਕੰਮ ਹੈ।
ਪਰ ਪ੍ਰਬੰਧ ਉੱਥੇ ਵੀ ਨੇ।
ਹਾਂਜੀ, ਬਾਕੀ ਸਾਡਾ ਗਰੁੱਪ ਬਣਾਇਆ ਹੋਇਆ ਮੰਤਰੀ ਜੀ ਨੇ, ਉਹ ਲਗਾਤਾਰ ਅਪਡੇਟ ਉਹ ਸਾਡੇ ਗਰੁੱਪ ਦੇ ਵਿੱਚ ਪਾਈ ਜਾਂਦੇ ਨੇ।
ਜੀ। ਜੀ।
ਅਸੀਂ ਆਪ ਨਹੀਂ ਲੈਂਦੇ ਜੀ, ਮੰਤਰੀ ਜੀ ਵੱਲੋਂ ਗਰੁੱਪ ਦੇ ਵਿੱਚ ਲਗਾਤਾਰ ਅਪਡੇਟ ਆ ਰਹੇ ਹੈ।
ਠੀਕ।
ਰੋਲ ਰੇਖੀ ਸਰ, ਕੀ ਜਾਣਕਾਰੀ ਆ ਰਹੀ ਹੈ ਹੁਣ ਤੱਕ ਕਿਸਾਨਾਂ ਬਾਰੇ?
ਹਾਂ, ਖਨੌਰੀ ਤੋਂ ਸਾਡੇ ਕੋਲੇ ਪੇਸ਼ੈਂਟਸ ਆ ਰਹੇ ਆ ਜੀ। ਖਨੌਰੀ ਤੋਂ ਤਿੰਨ ਮਰੀਜ਼ ਹੁਣ ਤੱਕ ਆਏ ਆ, ਜਿਨ੍ਹਾਂ ਵਿੱਚੋਂ ਇੱਕ ਬਰੋਡ ਡੈਡ ਸੀ।
ਜੀ।
ਇੱਕ ਬਰੋਡ ਡੈਡ ਸੀਗਾ, ਉਸ ਨੂੰ ਮੋਰਚਰੀ ਸ਼ਿਫਟ ਕਰਤਾ ਜੀ।
ਜੀ।
ਉਹਦੇ ਸਿਰ ਦੇ ਵਿੱਚ ਸੱਟ ਹੈ, ਲੱਗਦਾ ਬੁਲਟ ਇੰਜਰੀ ਹੈ।
ਜੀ।
ਦੂਸਰੇ ਜਿਹੜੇ ਦੋ ਨੇ, ਉਹ ਸਾਡੇ ਕੋਲ ਹਜੇ ਸਟੇਬਲ ਨੇ। ਇੱਕ ਦੇ ਪੱਟ ਦੇ ਵਿੱਚ ਸੱਟ ਹੈ, ਦੂਸਰੇ ਦੇ ਵੀ ਸਿਰ 'ਚ ਸੱਟ ਹੈ ਜੀ।
ਜੀ।
ਹਾਂਜੀ, ਉਹ ਸਟੇਬਲ ਨੇ, ਦੋਨੋਂ ਸਟੇਬਲ ਨੇ।
ਸਰ, ਗੋਲੀ ਕਿੱਦਾਂ ਦੀ ਲੱਗਦਾ ਹੈ?
ਇਹ ਨਹੀਂ ਪਤਾ ਲੱਗਦਾ ਜੀ, ਇਹ ਤਾਂ ਆਪ ਪੋਸਟਮਾਰਟਮ 'ਚ ਪਤਾ ਲੱਗਦਾ ਹੁੰਦਾ।
ਸਰ, ਹੈਡ ਇੰਜਰੀ ਨਾਲ ਡੈਥ ਹੋਈ ਦਾ?
ਹਾਂਜੀ ਹਾਂਜੀ, ਸਿਰ ਦੇ ਵਿੱਚ ਲੱਗਿਆ ਹੋਇਆ ਜੀ।
ਸਰ, ਹੋਰ ਕੀ ਪ੍ਰਬੰਧ ਕਰ ਰਹੇ ਹਾਂ ਆਪਾਂ ਜਿਸ ਤਰ੍ਹਾਂ ਪਾਤੜਾਂ?
ਸਾਡੇ ਕੋਲੇ ਸਾਡੇ ਕੋਲੇ ਨੇ ਜੀ ਜਿੰਨੇ ਮਰਜ਼ੀ ਪੇਸ਼ੈਂਟ ਆ ਜਾਣ, ਮੇਰੇ ਕੋਲੇ ਤਿੰਨ ਸੌ ਤੋਂ ਚਾਰ ਸੌ ਦਾ ਪ੍ਰਬੰਧ ਕੀਤਾ ਹੋਇਆ ਜੀ।
ਜੀ। ਜੀ।
ਮੈਡੀਸਨ ਵੀ ਅਵੇਲੇਬਲ ਨੇ, ਡਾਕਟਰ ਚੌਵੀ ਘੰਟੇ ਲਈ ਡਿਊਟੀਆਂ ਲੱਗ ਚੁੱਕੀਆਂ ਨੇ ਜੀ, ਐਂਬੂਲੈਂਸ ਵੀ ਅਵੇਲੇਬਲ ਆ, ਸਾਰਾ ਪੈਰਾਫਰਨੇਲੀਆ ਸਾਡਾ ਅਲਰਟ ਹੈ ਜੀ।
ਰੇਖੀ ਸਰ, ਪਾਤੜਾਂ ਸਮਾਣਾ ਤੋਂ ਵੀ ਅਪਡੇਟ ਲੈ ਰਹੇ ਹੋ ਤੁਸੀਂ ਜ਼ਖਮੀਆਂ ਬਾਰੇ?
ਨਹੀਂ ਨਹੀਂ, ਅਸੀਂ ਨਹੀਂ ਲੈਂਦੇ ਜੀ। ਸਾਡੇ ਕੋਲ ਤਾਂ ਜਿਹੜਾ ਆ ਜਾਂਦਾ ਸੀ ਉਸ ਨੂੰ ਹੀ ਸੰਭਾਲਦੇ ਹਾਂ। ਉਹ ਜਿਹੜਾ ਸਿਵਲ ਸਰਜਨ, ਉਹ ਸਿਵਲ ਸਰਜਨ ਸਾਹਿਬ ਦਾ ਕੰਮ ਹੈ।
ਪਰ ਪ੍ਰਬੰਧ ਉੱਥੇ ਵੀ
ਹਾਂਜੀ, ਬਾਕੀ ਸਾਡਾ ਗਰੁੱਪ ਬਣਾਇਆ ਹੋਇਆ ਮੰਤਰੀ ਜੀ ਨੇ, ਉਹ ਲਗਾਤਾਰ ਅਪਡੇਟ ਉਹ ਸਾਡੇ ਗਰੁੱਪ ਦੇ ਵਿੱਚ ਪਾਈ ਜਾਂਦੇ ਨੇ।
ਜੀ। ਜੀ।
ਅਸੀਂ ਆਪ ਨਹੀਂ ਲੈਂਦੇ ਜੀ, ਮੰਤਰੀ ਜੀ ਵੱਲੋਂ ਗਰੁੱਪ ਦੇ ਵਿੱਚ ਲਗਾਤਾਰ ਅਪਡੇਟ ਆ ਰਹੇ ਹੈ।
ਠੀਕ।
ਖਨੌਰੀ ਬਾਰਡਰ ਤੇ ਇੱਕ ਨੌਜਵਾਨ ਦੀ ਗੋਲੀ ਲੱਗਣ ਨਾਲ ਮੌਤ ਹੋਈ ਹੈ ਔਰ ਬਠਿੰਡਾ ਦਾ ਇਹ ਨੌਜਵਾਨ ਦੱਸਿਆ ਜਾ ਰਿਹਾ ਹੈ ਔਰ ਤਿੰਨ ਦਿਨ ਪਹਿਲਾਂ ਇਹ ਧਰਨੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਿਆ ਸੀ। ਵੀਹ ਸਾਲ ਇਸ ਦੀ ਉਮਰ ਦੱਸੀ ਜਾ ਰਹੀ ਹੈ। ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਸਿਰ 'ਚ ਗੋਲੀ ਲੱਗਣ ਕਾਰਨ ਮੌਤ ਹੋਈ ਹੈ। ਤਾਂ ਮਾਤਰ ਤਿੰਨ ਏਕੜ ਜ਼ਮੀਨ ਦਾ ਮਾਲਕ ਸੀ ਨੌਜਵਾਨ ਔਰ ਕਿਸਾਨ ਸ਼ੁਭਕਰਨ ਸਿੰਘ। ਪਿਛਲੇ ਤਿੰਨ ਚਾਰ ਦਿਨਾਂ ਤੋਂ ਕਿਸਾਨੀ ਅੰਦੋਲਨ 'ਚ ਖਨੌਰੀ ਪਹੁੰਚਿਆ ਸੀ। ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਤਾਂ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿਸਾਨੀ ਅੰਦੋਲਨ ਨੂੰ ਲੈ ਕੇ। ਬਹੁਤ ਹੀ ਮੰਦਭਾਗੀ ਖਬਰ ਹੈ ਕਿ ਇੱਕ ਕਿਸਾਨ ਦੀ ਮੌਤ ਹੋ ਗਈ ਹੈ। ਖਨੌਰੀ ਬਾਰਡਰ ਤੇ ਮਾਹੌਲ ਤਣਾਅਪੂਰਨ ਹੁੰਦਾ ਕਿਉਂਕਿ ਅੱਜ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਗਿਆ ਸੀ। ਤਾਂ ਜਦੋਂ ਭੀੜ ਅੱਗੇ ਵਧੀ, ਹਾਲਾਂਕਿ ਕਿਸਾਨ ਲੀਡਰਾਂ ਨੇ ਕਿਹਾ ਸੀ ਨੌਜਵਾਨਾਂ ਨੂੰ ਕਿ ਜੋਸ਼ ਦੇ ਨਾਲ ਹੋਸ਼ ਵੀ ਰੱਖਿਓ, ਅੱਗੇ ਜਾਣ ਦੀ ਅਨੁਮਤੀ ਨਹੀਂ ਕਿਸੇ ਨੂੰ ਦਿੱਤੀ ਸੀ ਕਿ ਅੱਗੇ ਨਾ ਜਾਇਓ, ਧਿਆਨ ਰੱਖਿਓ। ਤਾਂ ਪਰ ਉਦੋਂ ਤੁਸੀਂ ਅਕਸਰ ਦੇਖਦੇ ਹੁੰਦੇ ਜਦੋਂ ਨੌਜਵਾਨ ਮੁੰਡੇ ਹੁੰਦੇ ਆ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਆ ਤਾਂ ਗੋਲੀਆਂ ਚੱਲਦੀਆਂ ਨੇ। ਹਾਲਾਂਕਿ ਇਸ ਦੀ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਹੈ ਕਿ ਗੋਲੀ ਕਿੱਥੋਂ ਚੱਲੀ ਹੈ, ਕਿ ਗੋਲੀ ਹਰਿਆਣਾ ਬਾਰਡਰ ਦੇ ਉੱਤੋਂ ਕਿਸੇ ਸੀਆਰਪੀਐਫ ਜਵਾਨ ਨੇ ਚਲਾਈ ਹੈ ਜਾਂ ਫਿਰ ਕਿਸੇ ਹਰਿਆਣਾ ਪੁਲਿਸ ਕਰਮੀ ਨੇ ਚਲਾਈ ਹੈ, ਕਿਉਂਕਿ ਹਾਲੇ ਤੱਕ ਇਸ ਦਾ ਕੋਈ ਵੀ ਵੀਡੀਓ ਫੁਟੇਜ ਸਾਹਮਣੇ ਨਹੀਂ ਆਇਆ ਹੈ ਕਿ ਗੋਲੀ ਲੱਗੀ ਕਿਵੇਂ ਹੈ। ਤਾਂ ਕਹਿ ਸਕਦੇ ਹਾਂ ਜੇਕਰ ਅਗਰ ਕਹੀਏ ਤਾਂ ਉਸ ਬਾਰਡਰ ਤੋਂ ਉਸ ਪਾਰ ਜਿਹੜੇ ਜਿਹੜੇ ਜਵਾਨ ਖੜੇ ਨੇ ਉਹ ਵੀ ਸਾਡੇ ਹੀ ਭਰਾ ਨੇ, ਤਾਂ ਇੱਧਰ ਜਿਹੜੇ ਧਰਨੇ ਦੇ ਵਿੱਚ ਖੜੇ ਨੇ ਉਹ ਵੀ ਸਾਡੇ ਹੀ ਭਰਾ ਨੇ। ਤਾਂ ਬਹੁਤ ਸਿਚੁਏਸ਼ਨ ਜਿਹੜੀ ਆ ਉਹ ਤਣਾਅਪੂਰਨ ਬਣੀ ਹੋਈ ਆ। ਤਾਂ ਮਸਲੇ ਦਾ ਹੱਲ ਟੇਬਲ ਤੇ ਹੀ ਹੋਣਾ ਹੈ। ਟੇਬਲ ਤੇ ਵੱਡੀਆਂ ਵੱਡੀਆਂ ਜੰਗਾਂ ਦੇ ਮਸਲੇ ਦੇ ਹੱਲ ਹੋਏ ਨੇ, ਤਾਂ ਟੇਬਲ ਟਾਕ ਦੇ ਨਾਲ ਹੀ ਇਹਨਾਂ ਮੰਗਾਂ ਦਾ ਵੀ ਹੱਲ ਹੋਣਾ ਹੈ। ਇੰਜ ਨਹੀਂ ਤਾਂ ਸਾਡੇ ਜੋ ਜਵਾਨ ਨੇ ਉਹ ਵੀ ਉੱਥੇ ਔਖੇ ਹੋ ਰਹੇ ਨੇ ਔਰ ਦੂਜੇ ਪਾਸੇ ਜੋ ਮੰਗਾਂ ਦੀ ਲਈ ਅੱਗੇ ਵਧ ਰਹੇ ਨੇ ਉਹ ਵੀ ਬਹੁਤ ਔਖੇ ਹੋ ਰਹੇ ਨੇ। ਤਾਂ ਇਹ ਤੁਹਾਨੂੰ ਤਸਵੀਰ ਜਿਹੜੀ ਆ ਨੌਜਵਾਨ ਮੁੰਡੇ ਦੀ ਦਿਖਾ ਰਹੇ ਹਾਂ। ਸ਼ੁਭਕਰਨ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ। ਇਸ ਘਟਨਾ ਦੀ ਪੁਸ਼ਟੀ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਦੇ ਪੰਜਾਬ ਦੇ ਮੀਤ ਪ੍ਰਧਾਨ ਗੁਰਵਿੰਦਰ ਸਿੰਘ ਬੱਲੋ ਵੱਲੋਂ ਕੀਤੀ ਗਈ ਹੈ। ਕਿਸਾਨ ਆਗੂਆਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਮ੍ਰਿਤਕ ਨੌਜਵਾਨ ਕਿਸਾਨ ਦੇ ਪਰਿਵਾਰਕ ਮੈਂਬਰਾਂ ਨੂੰ ਮੁਆਵਜ਼ੇ ਦੇ ਨਾਲ ਨਾਲ ਉਸ ਦੇ ਕਰਜ਼ੇ ਜਿਹੜੇ ਨੇ ਉਹ ਮਾਫ ਕੀਤੇ ਜਾਣ। ਤਾਂ ਭੈਣਾਂ ਦਾ ਇਕਲੌਤਾ ਭਰਾ ਸੀ ਉਹ, ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਤਾਂ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇਸ ਖਬਰ ਨੇ ਅੰਦੋਲਨ ਦੀ ਤਸਵੀਰ ਇੱਕ ਤਰ੍ਹਾਂ ਦੀ ਬਦਲ ਦਿੱਤੀ ਹੈ, ਕਿਉਂਕਿ ਇੱਕ ਨੌਜਵਾਨ ਦੀ ਮੌਤ ਹੋਣਾ, ਸਿਰ ਤੇ ਗੋਲੀ ਲੱਗੀ ਦੱਸੀ ਜਾ ਰਹੀ ਹੈ। ਅਧਿਕਾਰਿਕ ਬਿਆਨ ਦੀ ਉਡੀਕ ਸੀ, ਉਹ ਬਿਆਨ ਆ ਚੁੱਕਿਆ ਹੈ, ਉਹ ਬਿਆਨ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਤੁਹਾਨੂੰ ਉਸ ਲੜਕੇ ਦੀ ਤਸਵੀਰ ਵੀ ਦਿਖਾਵਾਂਗੇ, ਦੋ ਤਰਫਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲੜਕੇ ਦੀ ਤਸਵੀਰ ਵੀ ਦਿਖਾਵਾਂਗੇ। ਸ਼ੁਭਕਰਨ ਨਾਮ ਇਸ ਦਾ ਦੱਸਿਆ ਜਾ ਰਿਹਾ ਹੈ। ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਖਨੌਰੀ ਬਾਰਡਰ ਦੇ ਉੱਤੇ ਗੋਲੀ ਲੱਗਣ ਕਾਰਨ ਇਸ ਨੌਜਵਾਨ ਦੀ ਮੌਤ ਹੋਈ ਹੈ। ਸਿਰ ਦੇ ਬਿਲਕੁਲ ਬੈਕ ਸਾਈਡ ਤੇ ਗੋਲੀ ਲੱਗੀ ਹੈ, ਜਿਸ ਕਾਰਨ ਉੱਥੋਂ ਦੇ ਹਸਪਤਾਲ ਦੇ ਜਿਹੜੇ ਆਫੀਸ਼ੀਅਲੀ ਸਟੇਟਮੈਂਟ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਤਿੰਨ ਜਣੇ ਪਹੁੰਚੇ ਨੇ, ਦੋ ਜ਼ਖਮੀ ਨੇ, ਉਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਗੰਭੀਰ, ਇੱਕ ਸਾਡੇ ਕੋਲ ਆਲਰੇਡੀ ਜੋ ਮੁੰਡਾ ਆਇਆ ਉਸ ਦੀ ਡੈਥ ਹੋ ਚੁੱਕੀ ਸੀ, ਕਿਉਂਕਿ ਸਿਰ 'ਚ ਸਿੱਧੀ ਗੋਲੀ ਲੱਗੀ ਹੈ, ਜਿਸ ਕਰਕੇ ਉਸ ਦੀ ਮੌਤ ਹੋ ਗਈ ਹੈ। ਤਾਂ ਕਿਸਾਨ ਆਗੂਆਂ ਦੇ ਵੱਲੋਂ ਵਾਰ-ਵਾਰ ਨੌਜਵਾਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਅੱਗੇ ਨਾ ਹੋਵੋ। ਹਾਲਾਂਕਿ ਦਿੱਲੀ ਜਾਣ ਦਾ ਐਲਾਨ ਤਾਂ ਕੀਤਾ ਗਿਆ ਹੈ, ਪਰ ਅੱਗੇ ਸਾਵਧਾਨੀ ਦੇ ਨਾਲ ਜਾਓ, ਕਿਉਂਕਿ ਨੁਕਸਾਨ ਬਹੁਤ ਵੱਡਾ ਹੋ ਸਕਦਾ ਹੈ। ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਵੱਲੋਂ, ਸਰਵਣ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਹੁਣ ਸਾਰਾ ਧਿਆਨ ਉਸ ਨੌਜਵਾਨ ਦੇ ਪਰਿਵਾਰ ਵੱਲ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਅਸੀਂ ਪਹਿਲੇ ਦੇਖਾਂਗੇ ਕਿ ਬਹੁਤ ਵੱਡਾ ਨੁਕਸਾਨ ਹੋਇਆ, ਬਠਿੰਡੇ ਦਾ ਰਹਿਣ ਵਾਲਾ ਇਹ ਨੌਜਵਾਨ ਹੈ। ਤਾਂ ਇਹ ਬਹੁਤ ਵੱਡੀ ਗੱਲ ਹੈ ਕਿ ਬਹੁਤ ਮੰਦਭਾਗੀ ਗੱਲ ਹੈ, ਇਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਬਹੁਤ ਜ਼ਿਆਦਾ ਬਣੇਗਾ। ਤੇ ਤੁਹਾਡੇ ਨਾਲ ਹੋਰ ਜਾਣਕਾਰੀ ਸਾਂਝੀ ਕਰਾਂਗੇ।
ਇਹਨਾਂ ਵਿੱਚੋਂ ਇੱਕ ਬਰੋਡ ਡੈਡ ਸੀ, ਇੱਕ ਬਰੋਡ ਡੈਡ ਸੀਗਾ, ਉਸ ਨੂੰ ਮੋਰਚਰੀ ਸ਼ਿਫਟ ਕਰਤਾ ਜੀ।
ਜੀ। ਜੀ।
ਉਹਦੇ ਸਿਰ ਦੇ ਵਿੱਚ ਸੱਟ ਹੈ, ਲੱਗਦਾ ਬੁਲਟ ਇੰਜਰੀ ਹੈ।
ਜੀ।
ਦੂਸਰੇ ਜਿਹੜੇ ਦੋ ਨੇ ਉਹ ਸਾਡੇ ਕੋਲ ਹਜੇ ਸਟੇਬਲ ਨੇ, ਇੱਕ ਦੇ ਪੱਟ ਦੇ ਵਿੱਚ ਸੱਟ ਹੈ, ਦੂਸਰੇ ਦੇ ਵੀ ਸਿਰ 'ਚ ਸੱਟ ਹੈ ਜੀ।
ਜੀ।
ਹਾਂਜੀ, ਉਹ ਸਟੇਬਲ ਨੇ, ਦੋਨੋਂ ਸਟੇਬਲ ਨੇ।
ਸਰ, ਗੋਲੀ ਕਿੱਦਾਂ ਦੀ ਲੱਗਦਾ ਹੈ?
ਇਹ ਨਹੀਂ ਪਤਾ ਲੱਗਦਾ ਜੀ, ਇਹ ਤਾਂ ਆਪ ਪੋਸਟਮਾਰਟਮ 'ਚ ਪਤਾ ਲੱਗਦਾ ਹੁੰਦਾ।
ਸਰ, ਹੈਡ ਇੰਜਰੀ ਨਾਲ ਡੈਥ ਹੋਈ ਦਾ?
ਹਾਂਜੀ ਹਾਂਜੀ, ਸਿਰ ਦੇ ਵਿੱਚ ਲੱਗਿਆ ਹੋਇਆ ਜੀ।
ਸਰ, ਹੋਰ ਕੀ ਪ੍ਰਬੰਧ ਕਰ ਰਹੇ ਹਾਂ ਆਪਾਂ ਜਿਸ ਤਰ੍ਹਾਂ ਪਾਤੜਾਂ?
ਸਾਡੇ ਕੋਲੇ ਸਾਡੇ ਕੋਲੇ ਨੇ ਜੀ ਜਿੰਨੇ ਮਰਜ਼ੀ ਪੇਸ਼ੈਂਟ ਆ ਜਾਣ, ਮੇਰੇ ਕੋਲੇ ਤਿੰਨ ਸੌ ਤੋਂ ਚਾਰ ਸੌ ਦਾ ਪ੍ਰਬੰਧ ਕੀਤਾ ਹੋਇਆ ਜੀ।
ਜੀ। ਜੀ।
ਮੈਡੀਸਨ ਵੀ ਅਵੇਲੇਬਲ ਨੇ, ਡਾਕਟਰ ਚੌਵੀ ਘੰਟੇ ਲਈ ਡਿਊਟੀਆਂ ਲੱਗ ਚੁੱਕੀਆਂ ਨੇ ਜੀ, ਐਂਬੂਲੈਂਸ ਵੀ ਅਵੇਲੇਬਲ ਆ, ਸਾਰਾ ਪੈਰਾਫਰਨੇਲੀਆ ਸਾਡਾ ਅਲਰਟ ਹੈ ਜੀ।
ਰੇਖੀ ਸਰ, ਪਾਤੜਾਂ ਸਮਾਣਾ ਤੋਂ ਵੀ ਅਪਡੇਟ ਲੈ ਰਹੇ ਹੋ ਤੁਸੀਂ ਜ਼ਖਮੀਆਂ ਬਾਰੇ?
ਨਹੀਂ ਨਹੀਂ, ਅਸੀਂ ਨਹੀਂ ਲੈਂਦੇ ਜੀ, ਸਾਡੇ ਕੋਲ ਤਾਂ ਜਿਹੜਾ ਆ ਜਾਂਦਾ ਅਸੀਂ ਉਸ ਨੂੰ ਹੀ ਸੰਭਾਲਦੇ ਹਾਂ। ਉਹ ਜਿਹੜਾ ਸਿਵਲ ਸਰਜਨ, ਉਹ ਸਿਵਲ ਸਰਜਨ ਸਾਹਿਬ ਦਾ ਕੰਮ ਹੈ।
ਪਰ ਪ੍ਰਬੰਧ ਉੱਥੇ ਵੀ ਨੇ।
ਹਾਂਜੀ, ਬਾਕੀ ਸਾਡਾ ਗਰੁੱਪ ਬਣਾਇਆ ਹੋਇਆ ਮੰਤਰੀ ਜੀ ਨੇ, ਉਹ ਲਗਾਤਾਰ ਅਪਡੇਟ ਉਹ ਸਾਡੇ ਗਰੁੱਪ ਦੇ ਵਿੱਚ ਪਾਈ ਜਾਂਦੇ ਨੇ, ਅਸੀਂ ਆਪ ਨਹੀਂ ਲੈਂਦੇ ਜੀ।
ਜੀ। ਜੀ।
ਮੰਤਰੀ ਜੀ ਵੱਲੋਂ ਗਰੁੱਪ ਦੇ ਵਿੱਚ ਲਗਾਤਾਰ ਅਪਡੇਟ ਆ ਰਿਹਾ।
ਠੀਕ। ਰੋਲ। ਰੇਖੀ ਸਰ, ਕੀ ਜਾਣਕਾਰੀ ਆ ਰਹੀ ਹੈ ਹੁਣ ਤੱਕ ਕਿਸਾਨਾਂ ਬਾਰੇ?
ਹਾਂ, ਖਨੌਰੀ ਤੋਂ ਸਾਡੇ ਕੋਲੇ ਪੇਸ਼ੈਂਟਸ ਆ ਰਹੇ ਆ ਜੀ। ਖਨੌਰੀ ਤੋਂ ਤਿੰਨ ਮਰੀਜ਼ ਹੁਣ ਤੱਕ ਆਏ ਆ, ਜਿਨ੍ਹਾਂ ਵਿੱਚੋਂ ਇੱਕ ਬਰੋਡ ਡੈਡ ਸੀ, ਇੱਕ ਬਰੋਡ ਡੈਡ ਸੀਗਾ, ਉਸ ਨੂੰ ਮੋਰਚਰੀ ਸ਼ਿਫਟ ਕਰਤਾ ਜੀ।
ਜੀ। ਜੀ।
ਉਹਦੇ ਸਿਰ ਦੇ ਵਿੱਚ ਸੱਟ ਹੈ, ਲੱਗਦਾ ਬੁਲਟ ਇੰਜਰੀ ਹੈ।
ਜੀ।
ਦੂਸਰੇ ਜਿਹੜੇ ਦੋ ਨੇ ਉਹ ਸਾਡੇ ਕੋਲ ਹਜੇ ਸਟੇਬਲ ਨੇ। ਇੱਕ ਦੇ ਪੱਟ ਦੇ ਵੀ ਸੱਟ ਹੈ, ਦੂਸਰੇ ਦੇ ਵੀ ਸਿਰ 'ਚ ਸੱਟ ਹੈ ਜੀ।
ਜੀ।
ਹਾਂਜੀ, ਉਹ ਸਟੇਬਲ ਨੇ, ਦੋਨੋਂ ਸਟੇਬਲ ਨੇ।
ਸਰ, ਗੋਲੀ ਕਿੱਦਾਂ ਦੀ ਲੱਗਦਾ ਹੈ?
ਇਹ ਨਹੀਂ ਪਤਾ ਲੱਗਦਾ ਜੀ, ਇਹ ਤਾਂ ਆਪ ਪੋਸਟਮਾਰਟਮ 'ਚ ਪਤਾ ਲੱਗਦਾ ਹੁੰਦਾ।
ਸਰ, ਹੈਡ ਇੰਜਰੀ ਨਾਲ ਡੈਥ ਹੋਈ ਦਾ?
ਹਾਂਜੀ ਹਾਂਜੀ, ਸਿਰ ਦੇ ਵਿੱਚ ਲੱਗਿਆ ਹੋਇਆ ਜੀ।
ਸਰ, ਹੋਰ ਕੀ ਪ੍ਰਬੰਧ ਕਰ ਰਹੇ ਹਾਂ ਆਪਾਂ ਜਿਸ ਤਰ੍ਹਾਂ ਪਾਤੜਾਂ?
ਸਾਡੇ ਕੋਲੇ ਸਾਡੇ ਕੋਲੇ ਨੇ ਜੀ ਜਿੰਨੇ ਮਰਜ਼ੀ ਪੇਸ਼ੈਂਟ ਆ ਜਾਣ, ਮੇਰੇ ਕੋਲੇ ਤਿੰਨ ਸੌ ਤੋਂ ਚਾਰ ਸੌ ਦਾ ਪ੍ਰਬੰਧ ਕੀਤਾ ਹੋਇਆ ਜੀ।
ਜੀ। ਜੀ।
ਮੈਡੀਸਨ ਵੀ ਅਵੇਲੇਬਲ ਨੇ, ਡਾਕਟਰ ਚੌਵੀ ਘੰਟੇ ਲਈ ਡਿਊਟੀਆਂ ਲੱਗ ਚੁੱਕੀਆਂ ਨੇ ਜੀ, ਐਂਬੂਲੈਂਸ ਵੀ ਅਵੇਲੇਬਲ ਆ, ਸਾਰਾ ਪੈਰਾਫਰਨੇਲੀਆ ਸਾਡਾ ਅਲਰਟ ਹੈ ਜੀ।
ਰੇਖੀ ਸਰ, ਪਾਤੜਾਂ ਸਮਾਣਾ ਤੋਂ ਵੀ ਅਪਡੇਟ ਲੈ ਰਹੇ ਹੋ ਤੁਸੀਂ ਜ਼ਖਮੀਆਂ ਬਾਰੇ?
ਨਹੀਂ ਨਹੀਂ, ਅਸੀਂ ਨਹੀਂ ਲੈਂਦੇ ਜੀ। ਸਾਡੇ ਕੋਲ ਤਾਂ ਜਿਹੜਾ ਆ ਜਾਂਦਾ ਸੀ ਉਸ ਨੂੰ ਹੀ ਸੰਭਾਲਦੇ ਹਾਂ। ਉਹ ਜਿਹੜਾ ਸਿਵਲ ਸਰਜਨ, ਉਹ ਸਿਵਲ ਸਰਜਨ ਸਾਹਿਬ ਦਾ ਕੰਮ ਹੈ।
ਪਰ ਪ੍ਰਬੰਧ ਉੱਥੇ ਵੀ ਨੇ।
ਹਾਂਜੀ, ਬਾਕੀ ਸਾਡਾ ਗਰੁੱਪ ਬਣਾਇਆ ਹੋਇਆ ਮੰਤਰੀ ਜੀ ਨੇ, ਉਹ ਲਗਾਤਾਰ ਅਪਡੇਟ ਉਹ ਸਾਡੇ ਗਰੁੱਪ ਦੇ ਵਿੱਚ ਪਾਈ ਜਾਂਦੇ ਨੇ, ਅਸੀਂ ਆਪ ਨਹੀਂ ਲੈਂਦੇ ਜੀ।
ਜੀ। ਜੀ।
ਮੰਤਰੀ ਜੀ ਵੱਲੋਂ ਗਰੁੱਪ ਦੇ ਵਿੱਚ ਲਗਾਤਾਰ ਅਪਡੇਟ ਆ ਰਹੇ।
ਖਨੌਰੀ ਬਾਰਡਰ ਤੇ ਇੱਕ ਨੌਜਵਾਨ ਦੀ ਗੋਲੀ ਲੱਗਣ ਨਾਲ ਮੌਤ ਹੋਈ ਹੈ ਔਰ ਬਠਿੰਡਾ ਦਾ ਇਹ ਨੌਜਵਾਨ ਦੱਸਿਆ ਜਾ ਰਿਹਾ ਹੈ ਔਰ ਤਿੰਨ ਦਿਨ ਪਹਿਲਾਂ ਇਹ ਧਰਨੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਿਆ ਸੀ। ਵੀਹ ਸਾਲ ਇਸ ਦੀ ਉਮਰ ਦੱਸੀ ਜਾ ਰਹੀ ਹੈ। ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਸਿਰ 'ਚ ਗੋਲੀ ਲੱਗਣ ਕਾਰਨ ਮੌਤ ਹੋਈ ਹੈ। ਤਾਂ ਮਾਤਰ ਤਿੰਨ ਏਕੜ ਜ਼ਮੀਨ ਦਾ ਮਾਲਕ ਸੀ ਨੌਜਵਾਨ ਔਰ ਕਿਸਾਨ ਸ਼ੁਭਕਰਨ ਸਿੰਘ। ਪਿਛਲੇ ਤਿੰਨ ਚਾਰ ਦਿਨਾਂ ਤੋਂ ਕਿਸਾਨੀ ਅੰਦੋਲਨ 'ਚ ਖਨੌਰੀ ਪਹੁੰਚਿਆ ਸੀ। ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਤਾਂ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿਸਾਨੀ ਅੰਦੋਲਨ ਨੂੰ ਲੈ ਕੇ। ਬਹੁਤ ਹੀ ਮੰਦਭਾਗੀ ਖਬਰ ਹੈ ਕਿ ਇੱਕ ਕਿਸਾਨ ਦੀ ਮੌਤ ਹੋ ਗਈ ਹੈ। ਖਨੌਰੀ ਬਾਰਡਰ ਤੇ ਮਾਹੌਲ ਤਣਾਅਪੂਰਨ ਹੁੰਦਾ ਕਿਉਂਕਿ ਅੱਜ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਗਿਆ ਸੀ। ਤਾਂ ਜਦੋਂ ਭੀੜ ਅੱਗੇ ਵਧੀ, ਹਾਲਾਂਕਿ ਕਿਸਾਨ ਲੀਡਰਾਂ ਨੇ ਕਿਹਾ ਸੀ ਨੌਜਵਾਨਾਂ ਨੂੰ ਕਿ ਜੋਸ਼ ਦੇ ਨਾਲ ਹੋਸ਼ ਵੀ ਰੱਖਿਓ, ਅੱਗੇ ਜਾਣ ਦੀ ਅਨੁਮਤੀ ਨਹੀਂ ਕਿਸੇ ਨੂੰ ਦਿੱਤੀ ਸੀ ਕਿ ਅੱਗੇ ਨਾ ਜਾਇਓ, ਧਿਆਨ ਰੱਖਿਓ। ਤਾਂ ਪਰ ਉਦੋਂ ਤੁਸੀਂ ਅਕਸਰ ਦੇਖਦੇ ਹੁੰਦੇ ਜਦੋਂ ਨੌਜਵਾਨ ਮੁੰਡੇ ਹੁੰਦੇ ਆ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਆ ਤਾਂ ਗੋਲੀਆਂ ਚੱਲਦੀਆਂ ਨੇ। ਹਾਲਾਂਕਿ ਇਸ ਦੀ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਹੈ ਕਿ ਗੋਲੀ ਕਿੱਥੋਂ ਚੱਲੀ ਹੈ, ਕਿ ਗੋਲੀ ਹਰਿਆਣਾ ਬਾਰਡਰ ਦੇ ਉੱਤੋਂ ਕਿਸੇ ਸੀਆਰਪੀਐਫ ਜਵਾਨ ਨੇ ਚਲਾਈ ਹੈ ਜਾਂ ਫਿਰ ਕਿਸੇ ਹਰਿਆਣਾ ਪੁਲਿਸ ਕਰਮੀ ਨੇ ਚਲਾਈ ਹੈ, ਕਿਉਂਕਿ ਹਾਲੇ ਤੱਕ ਇਸ ਦਾ ਕੋਈ ਵੀ ਵੀਡੀਓ ਫੁਟੇਜ ਸਾਹਮਣੇ ਨਹੀਂ ਆਇਆ ਹੈ ਕਿ ਗੋਲੀ ਲੱਗੀ ਕਿਵੇਂ ਹੈ। ਤਾਂ ਕਹਿ ਸਕਦੇ ਹਾਂ ਜੇਕਰ ਅਗਰ ਕਹੀਏ ਤਾਂ ਉਸ ਬਾਰਡਰ ਤੋਂ ਉਸ ਪਾਰ ਜਿਹੜੇ ਜਿਹੜੇ ਜਵਾਨ ਖੜੇ ਨੇ ਉਹ ਵੀ ਸਾਡੇ ਹੀ ਭਰਾ ਨੇ, ਤਾਂ ਇੱਧਰ ਜਿਹੜੇ ਧਰਨੇ ਦੇ ਵਿੱਚ ਖੜੇ ਨੇ ਉਹ ਵੀ ਸਾਡੇ ਹੀ ਭਰਾ ਨੇ। ਤਾਂ ਬਹੁਤ ਸਿਚੁਏਸ਼ਨ ਜਿਹੜੀ ਆ ਉਹ ਤਣਾਅਪੂਰਨ ਬਣੀ ਹੋਈ ਆ। ਤਾਂ ਮਸਲੇ ਦਾ ਹੱਲ ਟੇਬਲ ਤੇ ਹੀ ਹੋਣਾ ਹੈ। ਟੇਬਲ ਤੇ ਵੱਡੀਆਂ ਵੱਡੀਆਂ ਜੰਗਾਂ ਦੇ ਮਸਲੇ ਦੇ ਹੱਲ ਹੋਏ ਨੇ, ਤਾਂ ਟੇਬਲ ਟਾਕ ਦੇ ਨਾਲ ਹੀ ਇਹਨਾਂ ਮੰਗਾਂ ਦਾ ਵੀ ਹੱਲ ਹੋਣਾ ਹੈ। ਇੰਜ ਨਹੀਂ ਤਾਂ ਸਾਡੇ ਜੋ ਜਵਾਨ ਨੇ ਉਹ ਵੀ ਉੱਥੇ ਔਖੇ ਹੋ ਰਹੇ ਨੇ ਔਰ ਦੂਜੇ ਪਾਸੇ ਜੋ ਮੰਗਾਂ ਦੀ ਲਈ ਅੱਗੇ ਵਧ ਰਹੇ ਨੇ ਉਹ ਵੀ ਬਹੁਤ ਔਖੇ ਹੋ ਰਹੇ ਨੇ। ਤਾਂ ਇਹ ਤੁਹਾਨੂੰ ਤਸਵੀਰ ਜਿਹੜੀ ਆ ਨੌਜਵਾਨ ਮੁੰਡੇ ਦੀ ਦਿਖਾ ਰਹੇ ਹਾਂ। ਸ਼ੁਭਕਰਨ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ। ਇਸ ਘਟਨਾ ਦੀ ਪੁਸ਼ਟੀ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਦੇ ਪੰਜਾਬ ਦੇ ਮੀਤ ਪ੍ਰਧਾਨ ਗੁਰਵਿੰਦਰ ਸਿੰਘ।